ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਟੌਪਿਕ ਜਿਹੜਾ ਕਰਪਸ਼ਨ ਦੇ ਨਾਲ ਨਾਲ ਜਿਹੜੇ ਲੋਕਾਂ ਦਾ ਡਬਲ ਕਿਰਦਾਰ, ਦੋਗਲਾਪਨ ਮੂਹਰੇ ਆਉਂਦਾ, ਉਹਦੇ ਬਾਰੇ ਆਪਾਂ ਗੱਲ ਕਰਨੀ ਹੈ। ਜਿਹੜੇ ਕਹਿ ਲਓ ਬੰਨ੍ਹੀਆਂ ਤਾਂ ਹਰੀਆਂ ਪੱਗਾਂ ਹੁੰਦੀਆਂ ਨੇ, ਪਰ ਕੰਮ ਇੰਟੈਲੀਜੈਂਸ ਲਈ ਕਰਦੇ ਨੇ, ਤੇ ਕਈ ਵਾਰ ਨੀਲੀਆਂ ਤੇ ਚਿੱਟੀਆਂ ਪੱਗਾਂ ਬੰਨ੍ਹੀਆਂ ਹੁੰਦੀਆਂ ਨੇ, ਕੰਮ ਆਪ ਲਈ ਕਰ ਰਹੇ ਨੇ। ਤੇ ਇਹੋ ਜਿਹੇ ਲੋਕਾਂ ਦੀ ਜ਼ਿਆਦਾ ਗਿਣਤੀ ਹੈ ਜਿਹੜੀ ਸਮਾਜ ਦੇ ਵਿੱਚ ਗਿਰਾਵਟ ਲਿਆ ਰਹੀ ਹੈ। ਆਪਾਂ ਜਿੱਥੇ ਖੜਨਾ ਹੈ ਤੇ ਜਿਹੜੇ ਕੰਮਾਂ ਲਈ ਖੜਨਾ ਹੈ, ਆਪਾਂ ਸੁਸਾਇਟੀ ਲਈ ਖੜਨਾ ਹੈ, ਆਪਣਾ ਪੰਜਾਬ ਲਈ ਖੜਨਾ ਹੈ ਤੇ ਆਪਾਂ ਹਿੰਦੁਸਤਾਨ ਲਈ ਜਾਂ ਭਾਰਤ ਲਈ ਖੜਨਾ ਹੈ। ਪਰ ਆਪਾਂ ਕਿਸੇ ਇੱਕ ਪਾਰਟਿਕੂਲਰ ਪਾਰਟੀ ਦੀ ਜਾਂ ਕਿਸੇ ਧੜੇ ਦੀ ਦਲਾਲੀ ਕਰਨ ਲੱਗ ਜਾਂਦੇ ਹਾਂ। ਜਿਵੇਂ ਜਦ ਆਪਾਂ ਸ਼ੰਭੂ ਬਾਰਡਰ ਤੋਂ ਦਿੱਲੀ ਸਿੰਘੂ ਤੇ ਟਿੱਕਰੀ ਬਾਰਡਰ ਤੇ ਜਾ ਕੇ ਬੈਠੇ, ਉਦੋਂ ਤੋਂ ਬਾਅਦ ਚ ਵਧੀਆ ਆਪਣਾ ਸੰਘਰਸ਼ ਆਲ ਓਵਰ ਇੰਡੀਆ ਚ ਲੋਕ ਇਹ ਕਹਿੰਦੇ ਸੀ ਵੀ ਜੇ ਜਿਹੜਾ ਭਾਰਤ ਮਾਤਾ ਹੈ ਤਾਂ ਮਾਤਾ ਦੇ ਮੁਕਟ ਹੈ, ਉਹ ਪੰਜਾਬ ਹੈ। ਇੰਨੀ ਇੱਜ਼ਤ ਆਪਾਂ ਨੂੰ ਦਿੱਤੀ ਸੀ ਸਿੱਖਾਂ ਨੂੰ। ਪਰ ਉੱਥੇ 26 ਜਨਵਰੀ ਨੂੰ ਆਪਣੇ ਵਿੱਚੋਂ ਕੁਝ ਲੀਡਰਾਂ ਨੇ ਨੌਜਵਾਨਾਂ ਨੂੰ ਭੜਕਾ ਕੇ ਆਪਣਾ ਲਾਲ ਕਿਲੇ ਦੇ ਉੱਤੇ ਝੰਡਾ ਲਹਿਰਾਇਆ, ਜਿਹਦੇ ਕਰਕੇ ਇੱਕ ਵਾਰ ਆਪਣਾ ਸੰਘਰਸ਼ ਬਿਲਕੁਲ ਹੀ ਡਾਵਾਂਡੋਲ ਹੋ ਗਿਆ ਸੀ। ਉਹਦੇ ਤੋਂ ਬਾਅਦ ਚ 19 ਨਵੰਬਰ ਨੂੰ ਆਪਣੀਆਂ ਮੰਗਾਂ ਮੰਨੀਆਂ ਪ੍ਰਧਾਨ ਮੰਤਰੀ ਨੇ ਸਪੀਚ ਦੇ ਕੇ, ਤੇ ਦਸੰਬਰ ਚ ਆਪਾਂ ਉੱਥੋਂ ਵਾਪਸ ਆਏ। ਉਦੋਂ ਵੀ ਡਬਲ ਗੱਲਾਂ ਹੋ ਰਹੀਆਂ ਸੀ ਵੀ ਕੁਝ ਰਾਜਨੀਤਿਕ, ਕੁਝ ਗੈਰ ਰਾਜਨੀਤਿਕ। ਪਰ ਇਹ ਗੈਰ ਰਾਜਨੀਤਿਕ ਤੇ ਰਾਜਨੀਤਿਕ ਇਸ ਕਰਕੇ ਕਰਿਆ ਗਿਆ ਵੀ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਟੌਰ ਖਤਮ ਕਰਨੀ ਸੀ ਜਿਹੜੀ, ਉਹਦੇ ਤੋਂ ਬਾਅਦ ਚ ਕੁਝ ਜਿਹੜੇ ਕਿਸਾਨ ਲੀਡਰਾਂ ਦੀ ਸੂਝ-ਬੂਝ ਨਾਲ ਦੁਬਾਰਾ ਸੰਯੁਕਤ ਕਿਸਾਨ ਮੋਰਚਾ ਇਕੱਠਾ ਹੋਇਆ ਤੇ ਉਹਦੀ ਪੂਰੀ ਸੇ ਹੋਈ। ਪਰ ਉਹਦੇ ਤੋਂ ਬਾਅਦ ਦੇ ਵਿੱਚ 2024 ਦੇ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜੇ ਕਹਿ ਲਓ ਧਰਨੇ ਲਗਾ ਕੇ ਉਹ ਸੰਯੁਕਤ ਕਿਸਾਨ ਮੋਰਚੇ ਨੂੰ ਖੇਰੂ ਖੇਰੂ ਕਰਨ ਦੀ ਫੇਰ ਕੋਸ਼ਿਸ਼ ਹੋਈ। ਉਦੋਂ ਵੀ ਬੰਦੇ ਹਰੀਆਂ ਪੱਗਾਂ ਬੰਨ੍ਹੀਆਂ ਸੀ, ਪਰ ਉਹਨਾਂ ਦਾ ਟੀਚਾ ਜਿਹੜਾ ਸੀ ਉਹ ਕਿਸਾਨ ਯੂਨੀਅਨਾਂ ਦੀ ਇਕੱਤਰਤਾ ਨੂੰ ਖਤਮ ਕਰਨ ਕੰਨੀ ਸੀ, ਆਪਣੀ ਇੰਡੀਵਿਜੂਅਲ ਪਰਸਨੈਲਿਟੀ ਨੂੰ ਵੱਡਾ ਕਰਨ ਦਾ ਸੀ। ਪਰ ਉਹ ਐਂ ਨਹੀਂ ਹੁੰਦੀ ਹੁੰਦੀ ਜਦ ਆਪਾਂ ਸਰਬੱਤ ਦਾ ਭਲਾ ਨਹੀਂ ਨਾ ਮੰਗਦੇ। ਤੁਸੀਂ ਦੇਖੋ, ਸਰਕਾਰ ਨਾਲ ਰਲ ਕੇ ਜਿਹੜਾ ਇਹ ਕੰਮ ਕਰਿਆ ਗਿਆ ਨਵੰਬਰ ਦੇ ਵਿੱਚ, ਜਿਹੜਾ ਦੁਬਾਰਾ ਇਹਨਾਂ ਨੇ ਮੋਰਚੇ ਨੂੰ ਇੱਕ ਨਵੀਂ ਰੰਗਤ ਦੇਣ ਲਈ 2024 ਦੇ ਸ਼ੁਰੂ 'ਚ ਮੋਰਚਾ ਲੱਗਿਆ ਤੇ 2000 ਦੇ ਐਂਡ ਤੱਕ ਉਹ ਇੰਨਾ ਮੋਮੈਂਟਮ ਨਹੀਂ ਫੜ ਰਿਹਾ ਸੀ, ਤੇ ਆਪਾਂ ਦੀਪ ਵਰਗੇ ਮੁੰਡੇ ਆਪਾਂ ਸ਼ਹੀਦ ਕਰਾ ਲਏ ਤੇ ਇੱਕ ਲੰਗਰ ਵਿੱਚ ਮੁੰਡਾ, ਉਹਦੇ ਵਿੱਚ ਕਿੰਨੀ ਜ਼ਿਆਦਾ ਕੁੱਟਮਾਰ ਹੋਈ ਸੀ ਤੇ ਤਿੰਨ ਲੜਕੇ ਹੋਰ ਸ਼ਹੀਦ ਹੋਏ ਜਿਨ੍ਹਾਂ ਨੂੰ ਹਾਰਟ ਅਟੈਕ ਹੋਰ ਚੀਜ਼ਾਂ ਕਹਿ ਕੇ, ਤੇ ਅੱਖਾਂ ਦੀ ਨਿਗਾਹ ਕਈਆਂ ਦੀ ਗਈ। ਤੇ ਇਹ ਸਾਰਾ ਕੁਝ ਜੇ ਦੇਖੀਏ ਆਪਾਂ ਉਹਦਾ ਨਿਚੋੜ ਕੀ ਸੀ, ਆਪਾਂ ਲੈ ਕੇ ਕੀ ਆਏ? ਉਲਟਾ ਜਿਨ੍ਹਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਸੀ, ਸਰਕਾਰ ਨੇ ਉਹਨਾਂ ਤੇ ਪਰਚੇ ਦਰਜ ਨਹੀਂ ਕਰੇ। ਹਰਿਆਣਾ ਸਰਕਾਰ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਸੀ, ਜਿਹਨੇ ਸਾਡੇ ਬੱਚਿਆਂ ਤੇ, ਸ਼ਾਂਤਮਈ ਜਿਹੜੇ ਦਿੱਲੀ ਨੂੰ ਜਾਣਾ ਚਾਹੁੰਦੇ ਸੀ, ਉਹਨਾਂ ਤੇ ਗੋਲੀ ਤੱਕ ਚਲਾਈ। ਉਹਦੇ ਤੋਂ ਬਾਅਦ ਦੇ ਵਿੱਚ ਜਿਹੜਾ ਉੱਥੋਂ ਆਪਣਾ 2025 ਦੇ ਵਿੱਚ ਉੱਥੋਂ ਉਠਾਇਆ ਗਿਆ, ਕਿਹੜੇ ਹਾਲਾਤਾਂ 'ਚ ਤੁਸੀਂ ਦੇਖੋ, ਇਹਨਾਂ ਨੇ ਜਿਹੜਾ ਮੋਰਚਾ ਜਿਹੜਾ 19 ਮਾਰਚ ਨੂੰ ਇਹਨਾਂ ਨੇ ਉਠਾਇਆ, ਉੱਥੋਂ ਚੱਕਿਆ, ਉਦੋਂ ਰਾਤ ਨੂੰ ਡੀਆਈਜੀ ਮਨਦੀਪ ਸਿੱਧੂ, ਇਹਨਾਂ ਤੇ ਵੀ ਪਰਚਾ ਦਰਜ ਚਾਹੀਦਾ, ਕਿਉਂਕਿ ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਟਰਾਲੀਆਂ, tractor, AC, fridge, cylinder, even ration ਤੱਕ ਚੋਰੀ ਕਰ ਲਿਆ ਗਿਆ। ਤੇ ਜਿਹਦੀ ਹੋਰ ਆਰਡਰ ਸੀਗੇ, ਚਾਹੇ ਉਹ ਸੀਐਮ ਭਗਵੰਤ ਮਾਨ ਸੀ ਤੇ ਡੀਸੀ ਜਾਂ ਕੋਈ ਹੋਰ ਇਨਵੋਲਵਡ ਸੀ, ਉਹਨਾਂ ਤੇ ਵੀ ਪਰਚੇ ਚਾਹੀਦੇ ਨੇ। ਪਰ ਜਿਹੜੀਆਂ 21 ਮਾਰਚ ਨੂੰ ਉੱਥੋਂ ਟਰਾਲੀਆਂ ਨਾਭੇ ਆਈਆਂ, ਕੱਲੇ ਇੱਕ ਪੱਪੂ ਸਟੀਲ ਤੇ ਪਰਚਾ ਦਰਜ ਕਰਕੇ ਇਹ ਸਾਰੀ ਕਿਸੇ ਚੀਜ਼ ਨੂੰ ਇੱਕ ਬੰਦੇ ਦੇ ਮੜ ਕੇ ਖਤਮ ਕਰਨਾ ਚਾਹੁੰਦੇ ਨੇ। ਐ ਨਹੀਂ ਹੋਣਾ। ਇਹ ਜਿਹੜਾ ਗੁਰਲਾਲ ਘਨੌਰ ਸੀ, ਉਹਦੇ ਉੱਥੋਂ ਵੀ ਛੇ ਟਰਾਲੀਆਂ ਫੜੀਆਂ ਗਈਆਂ ਸੀ, ਉਹਦਾ ਅਜੇ ਤੱਕ ਨਾਮ ਵਿੱਚ ਕਿਉਂ ਨਹੀਂ ਆਇਆ? ਡੀਆਈਜੀ ਸਿੱਧੂ ਦਾ ਨਾਮ ਕਿਉਂ ਨਹੀਂ ਆਇਆ? ਇਹ ਸਾਰੇ ਅਫਸਰਾਂ ਦੇ ਜਿਨ੍ਹਾਂ ਨੇ ਮਿਸਹੈਂਡਲਿੰਗ ਕਰੀ ਤੇ ਆਪਣੇ ਬੰਦਿਆਂ ਤੇ ਤਸ਼ੱਦਦ ਕਰੀ। ਤੁਸੀਂ ਦੇਖੋ, ਜਿਹੜੇ ਪੁਲਿਸ ਮੁਕਾਬਲੇ ਇਹੋ ਜਿਹੇ ਨਕਲੀ ਦਿਖਾਉਂਦੇ ਨੇ, ਗੈਂਗਸਟਰਾਂ ਨੂੰ ਮਾਰਦੇ ਦਿਖਾਉਂਦੇ ਨੇ, ਕਿਸੇ ਚੰਗੇ ਬੱਚੇ ਨੂੰ ਕਤਲ ਕਰ ਦਿੰਦੇ ਨੇ, ਉਹੋ ਜਿਹਿਆਂ ਦੇ ਤਾਂ ਕੇਸ ਬਣਦੇ ਨਹੀਂ। ਇੱਕ ਬੰਦੇ ਤੇ ਤੋੜਾ ਝਾੜ ਕੇ ਤੁਸੀਂ ਬਾਕੀ ਸਾਰਿਆਂ ਦਾ ਜਿਹੜੇ ਕਰੇ ਹੋਈ ਤਸ਼ੱਦਦ ਨੂੰ ਸਮ ਅਪ ਕਰਨਾ ਚਾਹੁੰਦੇ ਹੋ। ਐ ਨਹੀਂ ਹੋਣਾ ਚਾਹੀਦਾ। ਆਪਣੇ ਸਮਾਜ ਨੂੰ ਆਓ ਸਾਫ਼ ਕਰੀਏ। ਜਿਹੜੇ ਪਾਰਟੀਆਂ ਵੀ ਤੁਸੀਂ ਦੇਖੋ, ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੈ, ਇਹ ਮੁੱਦਿਆਂ ਤੇ ਗੱਲ ਨਹੀਂ ਕਰ ਰਹੇ। ਇਹ ਸਾਰਿਆਂ ਨੂੰ ਸਮਾਜ ਨੂੰ ਸਾਫ਼ ਕਰਨ ਲਈ ਖੜੇ ਹੋਣਾ ਚਾਹੀਦਾ ਤੇ ਜਿਹੜੇ ਦੋਗਲੇ ਕਿਰਦਾਰ ਤੇ ਕਰਪਸ਼ਨ ਵਾਲੇ ਬੰਦੇ ਨੇ, ਉਹਨਾਂ ਨੂੰ ਪਿੱਛੇ ਹਟਾਓ, ਇਮਾਨਦਾਰ ਤੇ ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਓ ਤੇ ਨਿਚਲੇ ਲੈਵਲ ਤੋਂ ਇਹ ਸ਼ੁਰੂ ਕਰੋ। ਪਿੰਡਾਂ 'ਚ ਏਕਾ ਬਰਕਰਾਰ ਕਰੋ। ਪਿੰਡਾਂ ਦੇ ਪੰਚ ਸਰਪੰਚ ਜਿਹੜੇ ਗਲਤੀਆਂ ਕਰਦੇ ਨੇ, ਹੁਣ ਜਿਵੇਂ ਭਗਵੰਤ ਮਾਨ ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਕਹਿ ਲਓ, ਜਿਹੜੀਆਂ ਪੰਚਾਇਤੀ ਜ਼ਮੀਨਾਂ ਤੇ ਪੰਚਾਇਤੀ ਠੇਕੇ ਆਏ ਹੋਏ ਨੇ, ਉਹ ਸਾਰੇ ਗਬਨ ਕਰਨ ਨੂੰ ਫਿਰਦੇ ਨੇ। ਉਹ ਚੀਜ਼ਾਂ ਬਾਰੇ ਧਿਆਨ ਦਿਓ। ਇਹ ਤੁਹਾਡੇ ਹੱਥੋਂ ਪਾਵਰ ਖੋਹਣ ਦੀ ਸਾਰੀ ਸਕੀਮ ਹੈ। ਇਸ ਕਰਕੇ ਦੋਗਲੇ ਹੋ ਕੇ ਇਹਨਾਂ ਦਾ ਸਾਥ ਨਾ ਦਿਓ। ਇਹਨਾਂ ਦੇ ਕਰੀਆਂ ਹੋਈਆਂ ਕਰਤੂਤਾਂ ਜੱਗ ਜ਼ਾਹਰ ਕਰੋ। ਆਓ ਇਕੱਠੇ ਹੋ ਕੇ ਸਮਾਜ ਨੂੰ ਸਾਫ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।